ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਪਿੰਡ ਜਲੰਧਰ ਤੋਂ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ bsp party ਵੱਲੋਂ ਆਉਣ ਲੱਗਿਆ। ਸੰਗਤਾਂ ਵੱਲੋਂ ਪੂਰਾ ਜੋਸ਼ ਨਾਲ ਉਹਨਾਂ ਦਾ ਸਵਾਗਤ ਆ ਜੀ। ਪੂਰੀ ਸਪੋਰਟ ਆ ਸਾਡੇ ਪਿੰਡ ਵੱਲੋਂ। ਧੰਨਵਾਦ।
ਫੁੱਲ ਸਪੋਰਟ ਜੀ, ਫੁੱਲ ਸਪੋਰਟ ਹੈ।
ਫੁੱਲ ਸਪੋਰਟ ਆ ਜੀ ਪੂਰੀ।
ਐਡਵੋਕੇਟ ਬਲਵਿੰਦਰ ਕੁਮਾਰ ਜੀ ਅਤੇ ਉਹਨਾਂ ਦੇ ਨਾਲ ਜਨਰਲ ਸਕੱਤਰ ਬਸਪਾ ਪੰਜਾਬ ਗੁਰਮੇਲ ਚੰਬਰ ਜੀ, ਦੇਵਰਾਜ ਸੁਮਨ ਜੀ ਔਰ ਬਾਕੀ ਵੀ ਜਿੰਨੇ ਔਰ ਜਗਦੀਸ਼ ਸ਼ੇਰਪੁਰੀ ਜੀ ਜ਼ਿਲ੍ਹਾ ਜਲੰਧਰ, ਔਰ ਸਾਰਿਆਂ ਨੇ ਇੱਥੇ ਪੰਜ ਸੱਤ ਮਿੰਟ ਦੇ ਵਿੱਚ ਉਹ ਆਉਣ ਵਾਲੇ ਆ।
ਪੂਰੀ। ਇੱਧਰ ਘੁਮਾ ਦੇਣੀ ਹੁਣ।
ਆਪਾਂ ਨੂੰ ਭਾਸ਼ਣ ਦੇਣਾ ਹੈ ਜਦੋਂ
ਮੈਂ ਯਾਰ ਉੱਪਰ ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਚਲੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ। ਜੇ ਸੋਚਿਆ ਜਾਵੇ ਤੇ ਬਹੁਤ ਗੰਭੀਰ ਵਿਸ਼ਾ ਹੈ। ਜੇ ਅੱਜ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਪੈ ਗਏ, ਕੋਈ ਗੱਲ ਸੁਣੀ ਨਾ, ਕੋਈ ਕੀਤੀ ਨਾ, ਕੋਈ ਪੱਲੇ ਨਾ ਬੰਨੀ, ਤੇ ਫਿਰ ਪੰਜ ਸਾਲ ਇਦਾਂ ਹੀ ਹਾਸੇ ਖੇਡਿਆਂ ਦੇ ਵਿੱਚ ਲੰਘ ਜਾਣੇ ਆ। ਇਸ ਕਰਕੇ ਬੀਬੀਆਂ, ਭੈਣਾਂ, ਮਾਤਾਵਾਂ, ਸਾਡੇ ਵੀਰ, ਬਜ਼ੁਰਗ, ਭੈਣ ਭਰਾ ਸਾਰੇ ਜਣੇ ਇਕੱਤਰਿਤ ਹੋਏ ਆ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਿੱਘੀ ਜੀ ਆਇਆਂ ਨੂੰ ਵੀ ਆਖਦੇ ਆ।
ਠੀਕ ਹੈ ਨਾ, ਇੱਧਰ ਲਿਆਓ, ਇੱਧਰ ਕਹਿੰਦੇ ਕੋਈ ਚੱਕਰ ਨਹੀਂ।
ਮੈਂ ਨਹੀਂ ਕਿੱਦਾਂ ਅੰਕਲ ਜੀ?
ਅੰਦਰੋਂ ਚਕਾ ਲਓ ਕੁਛ। ਲਾਇਬ੍ਰੇਰੀ ਕਢਾ ਦੇ।
ਦੇਖਣੀ ਆ।
ਹਾਂ, ਅਲਮਾਰੀ ਜਾਣੀ ਆ ਤਾਂ।
ਕੱਲੇ ਕੱਲੇ ਤੇ ਮਾਰ ਦਿੰਦੇ ਆ। ਹਾਂਜੀ, ਠੀਕ ਆ, ਠੀਕ। ਸਾਰਿਆਂ ਦੀ ਬਣਾਉਂਗਾ ਚਾਚਾ।
ਕੱਪੜੇ ਪਾ ਕੇ ਹੁਣ ਮੈਂ ਮੈਂ ਤਾਂ ਉਹਦੇ ਵਿੱਚ
ਅਮਨ ਕਿੱਦਾਂ ਆ? ਮੁੰਡੇ ਕਿੱਦਾਂ ਨਾਲ? ਸਹੀ ਆ, ਕੱਟ ਕੀਤਾ ਹੈ। ਸਹੀ ਆ।
ਦੱਬੋ ਤੁਸੀਂ।
ਥੋੜੇ ਥੋੜੇ ਪਾ ਦੇ ਯਾਰ ਬੀਬੀਆਂ ਦੇ। ਉਹ ਮੋਰੇ ਮੋਰੇ ਫੜਾਓ ਨਾ।
ਉੱਥੇ ਇੱਕ ਨਾ ਉੱਥੇ ਜਾਈ, ਤੇਰੇ ਟੈਚੀ ਜਿਹਾ ਪਿਆ ਉਹਦੇ ਦਫ਼ਤਰ ਆਹੋ, ਉਹਦੇ ਲਿਫਾਫੇ 'ਚ ਪਿਆ ਹੋਣਾ।
ਆਪਣੇ ਘਰ।
ਆ ਗਿਆ ਤੇਰਾ ਡੈਡੀ। ਉਹ ਸ਼ੁਕਰ ਆ ਗਿਆ ਤੂੰ।
ਹੈਲੋ, ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ,
ਉਹ ਦੂਜੇ ਰਹਿੰਦੇ।
ਰਵਿਦਾਸ ਰਹੇ ਪ੍ਰਸੰਨ ਕਿ ਆਪਾਂ ਸਾਰੇ ਬਰਾਬਰ ਹੋ ਗਏ ਇੱਥੇ। ਸੱਤਰ ਬਹੱਤਰ ਸਾਲਾਂ ਤੋਂ ਆਪਾਂ ਸਰਕਾਰਾਂ ਨੂੰ ਵੋਟਾਂ ਪਾਈਆਂ, ਕੀ ਬਰਾਬਰ ਹੋ ਗਏ ਆਪਾਂ?
ਜਿਹੜਾ ਜੀ ਕਰਦਾ ਉਹ ਦੂਸਰੀ ਪਾਰਟੀ 'ਚ ਪੁੱਛੀ ਮਾਰਦਾ, ਦੂਆ ਬੰਦਾ ਉੱਠਦਾ ਉਹ ਦੂਜੀ ਪਾਰਟੀ 'ਚ ਪੁੱਛੀ ਮਾਰਦਾ। ਇਸ ਕਰਕੇ ਆਪਾਂ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਦਲ।
ਇਹ ਵਿਸ਼ਾ ਜਿਹੜਾ ਗੰਭੀਰਤਾ ਦਾ ਵਿਸ਼ਾ ਹੈ। ਜੇ ਅੱਜ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਹਾਸੇ ਖੇਡਿਆਂ ਦੇ ਵਿੱਚ ਅੱਜ ਜੇ ਵਿਸ਼ਾ ਇਹ ਲੈ ਗਿਆ ਤਾਂ ਫਿਰ ਪੰਜ ਸਾਲ ਇਦਾਂ ਹੀ ਨਿਕਲਣਗੇ। ਇਸ ਕਰਕੇ ਐਤਕੀ ਪੂਰਾ ਜ਼ੋਰ ਲੱਗਾ ਹੋਇਆ ਹੈ ਤੇ ਹਵਾ ਵੀ ਜਿਹੜੀ ਹੈ ਉਹ ਸਾਡੇ ਪੱਖ ਦੀ ਚੱਲ ਰਹੀ ਹੈ। ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਹੈ ਕਿ ਜਿੰਨਾ ਵੀ ਅਸੀਂ ਵੱਧ ਚੜ ਕੇ ਆਪਣੇ ਰਿਲੇਟਿਵ, ਰਿਸ਼ਤੇਦਾਰ ਜਿਹੜੇ ਵੀ ਇਸ ਹਲਕੇ ਦੇ, ਜਲੰਧਰ ਏਰੀਏ ਦੇ ਜਿਹੜੇ ਰਿਲੇਟਡ ਆ, ਸਾਰਿਆਂ ਦੇ ਨਾਲ ਇਹ ਸੰਪਰਕ ਕਰੀਏ ਕਿ ਐਤਕੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਬਲਵਿੰਦਰ ਕੁਮਾਰ ਜੀ ਉਹਨਾਂ ਦਾ ਸਾਥ ਦੇਣਾ ਹੈ ਤੇ ਐਤਕੀ ਬਲਵਿੰਦਰ ਕੁਮਾਰ ਜੀ ਨੂੰ ਜਿਤਾਉਣਾ ਹੈ। ਜੈ ਭੀਮ।
ਬਲਵਿੰਦਰ ਜੀ, ਸਾਡੇ ਜਮਨਾ ਰਸੀਲਾ ਜੀ ਜਿਹੜੇ ਮਸ਼ਹੂਰ ਗਾਇਕ ਨੇ, ਸਤਿਕਾਰਯੋਗ ਕੋਮਲ ਸਿੰਘ ਜੀ ਸਾਬਕਾ ਸਰਪੰਚ, ਹੋਰ ਵੀ ਸਾਡੇ ਸਾਥੀ ਜਿਹੜੇ ਪਹੁੰਚੇ ਆ, ਉਹਨਾਂ ਦਾ ਸਾਰਾ ਗੁਰਮੇਲ ਚੇਲਾ ਜੀ ਸਾਡੇ ਪੰਡੋਰੀ ਤੋਂ ਸਾਥੀ ਆਏ ਆ। ਆ ਠੀਕ ਹੈ, ਠੀਕ ਹੈ, ਠੀਕ ਹੈ। ਸਾਰੇ ਹੀ ਸਾਥੀਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਆਪਣੇ ਲੋਕ ਸਭਾ ਹਲਕੇ ਦੇ ਉਮੀਦਵਾਰ ਬਲਵਿੰਦਰ ਕੁਮਾਰ ਜੀ ਬਾਰੇ ਤੁਸੀਂ ਸਾਰੇ ਜਾਣਦੇ, ਇਹਨਾਂ ਨੇ ਦੋ ਹਜ਼ਾਰ ਉੱਨੀ ਵਿੱਚ ਵੀ ਲੋਕ ਸਭਾ ਦਾ ਇਲੈਕਸ਼ਨ ਲੜਿਆ ਔਰ ਦੋ ਲੱਖ ਪੰਜ ਹਜ਼ਾਰ ਵੋਟ ਜਿਹੜੀ ਇਹਨਾਂ ਨੂੰ ਪਈ ਉਸ ਟਾਈਮ ਦੇ ਵਿੱਚ, ਤੇ ਇਸ ਟਾਈਮ ਜਿਹੜੀ ਇਹਨਾਂ ਨੂੰ ਘੱਟ ਤੋਂ ਘੱਟ ਸਾਢੇ ਚਾਰ ਪੰਜ ਲੱਖ ਵੋਟ ਜਿਹੜੀ ਪੈਣ ਜਾ ਰਹੀ ਆ। ਜਿਸ ਤਰ੍ਹਾਂ ਦਾ ਲੋਕਾਂ ਦਾ ਮਾਹੌਲ ਬਣਿਆ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਦੇ ਆ, ਜੇਤੂ ਉਮੀਦਵਾਰ ਨੇ ਔਰ ਜਿੱਤਣਾ ਵੀ ਇਹਨਾਂ ਦਾ ਤੈਅ ਆ। ਇਸ ਕਰਕੇ ਤੈਅ ਆ ਕਿ ਇਹ ਸਮਾਜ ਦੇ ਨਾਲ ਚੱਲਦੇ ਆ। ਜਦੋਂ ਆ ਬਾਈ ਇਲੈਕਸ਼ਨ ਹੋਇਆ, ਆਮ ਆਦਮੀ ਪਾਰਟੀ ਵਾਲੇ ਬਲਵਿੰਦਰ ਕੁਮਾਰ ਜੀ ਦੇ ਘਰ ਗਏ ਵੀ ਤੁਸੀਂ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲਓ, ਅਸੀਂ ਸਰਕਾਰ ਵਿੱਚ ਨਾਲੇ ਤੁਹਾਨੂੰ ਐਮਪੀ ਬਣਾ ਦਿਆਂਗੇ, ਨਾਲੇ ਤੁਹਾਡਾ ਘਰ ਨੂੰ ਪੈਸਾ ਨਾਲ ਭਰ ਦੇਵਾਂਗੇ। ਪਰ ਬਲਵਿੰਦਰ ਕੁਮਾਰ ਨੇ ਕਿਹਾ, ਜੇ ਮੈਨੂੰ ਕੋਈ ਲਾਲਚ ਐਮਪੀ ਬਣਦਾ ਹੁੰਦਾ ਜਾਂ ਪੈਸੇ ਇਕੱਠੇ ਕਰਦਾ ਹੁੰਦਾ ਤਾਂ ਮੈਂ ਸਰਕਾਰੀ ਨੌਕਰੀ ਨਾ ਛੱਡ ਕੇ ਆਉਂਦਾ। ਇਹਨਾਂ ਨੇ ਪਹਿਲਾਂ ਸਰਕਾਰੀ ਨੌਕਰੀ ਛੱਡ ਕੇ ਸਮਾਜ ਦੀ ਸੇਵਾ ਕਰਨ ਦਾ ਸੋਚਿਆ। ਜਦੋਂ ਦੋ ਹਜ਼ਾਰ ਚੌਦਾਂ ਚ ਪਾਰਟੀ ਦੀ ਮੈਂਬਰਸ਼ਿਪ ਲਈ ਆ, ਇਹਨਾਂ ਨੂੰ ਪਾਰਟੀ ਨੇ ਮੀਡੀਆ ਇੰਚਾਰਜ ਲਾਇਆ। ਜਿੱਦਣ ਮੀਡੀਆ ਇੰਚਾਰਜ ਲਾ ਕੇ ਘਰ ਗਏ, ਉਧਰ ਹੀ ਨੌਕਰੀ ਦਾ ਲੈਟਰ ਘਰ ਆ ਗਿਆ ਸਰਕਾਰੀ ਨੌਕਰੀ ਦਾ। ਪਰ ਇਹਨਾਂ ਨੇ ਤੈਅ ਕਰ ਲਿਆ ਕਿ ਮੈਂ ਹੁਣ ਬਹੁਜਨ ਸਮਾਜ ਦੀ ਸੇਵਾ ਕਰਾਂਗਾ, ਸਰਕਾਰੀ ਨੌਕਰੀ ਨਹੀਂ ਕਰਾਂਗਾ। ਇਹ ਵੀ ਇਹ ਤੋਂ ਵੱਡੀ ਵੀ ਕੋਈ ਤਿਆਗ ਪੱਤਰ ਨਹੀਂ ਕੋਈ ਹੋਰ ਹੁੰਦਾ। ਇਸ ਕਰਕੇ ਇਹਨਾਂ ਨੇ ਆਪਣਾ ਨਿੱਜੀ ਲਾਲਚ ਛੱਡ ਕੇ ਆ ਸਾਡੇ ਸਮਾਜ ਦੇ ਲੋਕਾਂ ਦੀ ਸੇਵਾ ਕਰਨ ਦੀ, ਇਸ ਦੇਸ਼ ਨੂੰ ਵਧੀਆ ਬਣਾਉਣ ਦੇ ਲਈ, ਸਾਡੇ ਸਮਾਜ ਦੇ ਬੱਚਿਆਂ ਬੱਚਿਆਂ ਦਾ ਭਵਿੱਖ ਵਧੀਆ ਬਣਾਉਣ ਦੇ ਲਈ, ਇਹਨਾਂ ਨੂੰ ਵਧੀਆ ਰਸਤੇ ਤੇ ਤਰੱਕੀ ਦੇ ਰਸਤੇ ਤੇ ਤੋਰਨ ਦੇ ਲਈ ਜਾਂ ਸਾਡੇ ਚਿਹਰਿਆਂ ਤੇ ਵਧੀਆ।
ਸਮਾਂ ਓਨਾ ਕੁ ਹੀ ਆ।
ਜਿਸ ਤਰ੍ਹਾਂ ਦੀਆਂ ਮੀਟਿੰਗਾਂ ਮੈਂ ਪਿੱਛੇ ਨਕੋਦਰ ਜਾ ਕੇ, ਉਸ ਤੋਂ ਪਹਿਲਾਂ ਵੀ, ਤੇ ਜਿਸ ਤਰ੍ਹਾਂ ਦੀਆਂ ਮੀਟਿੰਗਾਂ ਇੱਥੇ ਮੈਂ, ਬੱਚਿਓ ਪਲੀਜ਼ ਇੱਕ ਮਿੰਟ ਚੁੱਪ ਕਰ ਜਾਓ।
ਹੋਈ ਆ ਔਰ ਲਾਅ ਜਿਹੜੀ ਆ ਵਕੀਲ ਦੀ ਵੀ ਇਹਨਾਂ ਨੇ ਜਿਹੜਾ ਲਾਅ ਵੀ ਕੀਤਾ ਹੋਇਆ ਹੈ ਔਰ ਤੁਹਾਡੇ ਵਿੱਚ ਅੱਜ ਆਪਣੀ ਗੱਲ ਕਹਿਣ ਦੇ ਲਈ ਆਏ ਆ। ਇਹ ਸਭ ਤੋਂ ਵੱਧ ਪੜ੍ਹੇ ਲਿਖੇ ਔਰ ਸਮਝਦਾਰ ਉਮੀਦਵਾਰ ਨੇ। ਆਪਾਂ ਸਾਰਿਆਂ ਨੇ ਤਹਈਆ ਕਰਨਾ, ਘਰ ਘਰ ਜਾ ਕੇ ਜਿਹੜਾ ਹਾਥੀ ਦੇ ਨਿਸ਼ਾਨ ਵਾਲਾ ਬਟਨ ਦਬਾਉਣ ਦੇ ਲੋਕਾਂ ਨੂੰ ਪ੍ਰੇਰਿਤ ਕਰਨਾ। ਆਪਾਂ ਬਹੁਤ ਵੱਧ ਲੀਡ ਦੇ ਨਾਲ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਾ। ਤੇ ਹੁਣ ਮੈਂ ਬੇਨਤੀ ਕਰਾਂਗਾ ਆਪਣੇ ਦਿਲਾਂ ਦੀ ਧੜਕਣ ਸਤਿਕਾਰਯੋਗ ਐਡਵੋਕੇਟ ਬਰਿੰਦਰ ਕੁਮਾਰ। ਜਿੱਤੇਗਾ ਬਈ ਜਿੱਤੇਗਾ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੱਤ ਗਿਆ ਬਈ ਜਿੱਤ ਗਿਆ, ਜਿੱਤ ਗਿਆ ਬਈ ਜਿੱਤ ਗਿਆ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਸਾਰੇ ਹੀ ਨਗਰ ਨਿਵਾਸੀ ਔਰ ਸਾਡੇ ਮੋਹਤਬਾਰ, ਸਾਡੇ ਸਾਬਕਾ ਸਰਪੰਚ ਸਾਹਿਬ ਔਰ ਜਗਦੀਸ਼ ਸ਼ੇਰਪੁਰੀ ਜੀ, ਸਮਰਾ ਸਾਹਿਬ, ਮਿੰਟੀ ਜੀ, ਆਪਣੇ ਮਲਕੀਤ ਚੁੰਬਰ ਜੀ, ਹੰਸਰਾਜ ਸਿੱਧੂ ਜੀ, ਦੇਵਰਾਜ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।